ਸੋਲਾਂ ਫਰਵਰੀ ਨੂੰ ਭਾਰਤ ਬੰਦ ਸਫਲ ਬਣਾਉਣ ਲਈ ਸੰਯੁਕਤ ਕਿਸਾਨ ਮੋਰਚੇ ਵੱਲੋਂ ਕੱਢੀ ਗਈ ਰੈਲੀ।
ਅਸੀਂ ਸਮੁੱਚੇ ਸ਼ਹਿਰੀ ਦੁਕਾਨਦਾਰ ਵੀਰਾਂ ਨੂੰ ਬੇਨਤੀ ਕਰਨ ਆਏ ਹਾਂ ਕਿ ਆਓ, ਆਉਣ ਵਾਲੀ ਸੋਲਾਂ ਫਰਵਰੀ ਨੂੰ ਤੁਸੀਂ ਹਮੇਸ਼ਾ ਸਾਡਾ ਜਿਵੇਂ ਸਾਥ ਦਿੱਤਾ ਹੈ, ਉਵੇਂ ਜੁਕਰ ਭਾਰਤ ਬੰਦ ਨੂੰ ਸਫਲ ਕਰੀਏ। ਸੋਲਾਂ ਫਰਵਰੀ ਨੂੰ ਦੇਸ਼ ਦੀਆਂ ਸਮੁੱਚੀਆਂ ਟ੍ਰੇਡ ਯੂਨੀਅਨਾਂ, ਸੰਯੁਕਤ ਕਿਸਾਨ ਮੋਰਚਾ ਆਪਣੀ ਹੜਤਾਲ ਕਰ ਰਿਹਾ ਹੈ। ਇਸ ਕਰਕੇ ਆਓ ਦੁਕਾਨਦਾਰ ਭਰਾਵੋ, ਭੈਣੋ, ਤੁਸੀਂ ਇਸ ਹੜਤਾਲ ਵਿੱਚ ਹਿੱਸਾ ਲੈ ਕੇ ਇਹਨੂੰ ਸਫਲ ਕਰੀਏ। ਸੋਲਾਂ ਫਰਵਰੀ ਸੰਯੁਕਤ ਕਿਸਾਨ ਮੋਰਚਾ ਜਾ ਰਹੀ ਹੈ, ਆਪ ਹੜਤਾਲ ਕਰ ਰਹੇ ਹੈ, ਸਮੁੱਚੀਆਂ ਟ੍ਰੇਡ ਯੂਨੀਅਨਾਂ ਸ਼ਾਮਲ ਨੇ। ਅਸੀਂ ਸ਼ਹਿਰ ਦੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਆਪ ਇਸ ਦਿਨ ਹੜਤਾਲ ਵਿੱਚ ਹਿੱਸਾ ਲੈ ਕੇ ਸੰਯੁਕਤ ਮੋਰਚੇ ਤੇ ਟ੍ਰੇਡ ਯੂਨੀਅਨ ਦੀ ਇਸ ਹੜਤਾਲ ਨੂੰ ਸਫਲ ਕਰਨ। ਦੇਸ਼ ਦੇ ਅੰਦਰ ਟਰੱਕ ਯੂਨੀਅਨਾਂ, ਟਰਾਂਸਪੋਰਟ, ਬਿਜਲੀ ਮੁਲਾਜ਼ਮ, ਸਰਕਾਰੀ ਮੁਲਾਜ਼ਮ ਸਭ ਹੜਤਾਲ ਤੇ ਨੇ। ਇਸ ਕਰਕੇ ਇਸ ਹੜਤਾਲ ਵਿੱਚ ਵੱਡਾ ਹਿੱਸਾ ਪਾਈਏ, ਇਸ ਆਸ ਨਾਲ ਅਸੀਂ ਤੁਹਾਡੇ ਦਰਾਂ ਤੇ ਆਪਣੀ ਹਾਜ਼ਰੀ ਲਵਾ ਰਹੇ ਹਾਂ।
ਬਾਜ਼ਾਰ 'ਚ ਰੌਂਡ ਲਾ ਰਹੇ ਹੋ, ਕੀ ਮਾਮਲਾ ਕੀ ਹੈ?
ਸੰਯੁਕਤ ਕਿਸਾਨ ਮੋਰਚਾ ਜਦੋਂ ਦਿੱਲੀ ਤੋਂ ਅਸੀਂ ਵਾਪਸ ਆਏ ਸੀਗੇ, ਉਸ ਵੇਲੇ ਸਰਕਾਰ ਨੇ ਸਾਡੇ ਨਾਲ ਕੁਝ ਵਾਅਦੇ ਕੀਤੇ ਤੇ ਲਿਖਤੀ ਉਹ ਮੰਗਾਂ ਦੀਆਂ ਜਿਹੜੀਆਂ ਲਿਖਤੀ ਵੀ ਬਾਅਦ ਚ ਪੂਰੀਆਂ ਕੀਤੀਆਂ ਜਾਣੀਆਂ, ਜਿਨ੍ਹਾਂ 'ਚ ਐਮਐਸਪੀ ਦਾ ਸਵਾਲ ਹੈ, ਬਿਜਲੀ ਬੋਰਡ ਨੂੰ ਜੋ ਬਿਜਲੀ ਨੂੰ ਪ੍ਰਾਈਵੇਟ ਹੱਥਾਂ ਦਿੱਤਾ ਜਾ ਰਿਹਾ ਹੈ, ਬਿਜਲੀ ਬਿੱਲ ਪਾਸ ਕੀਤਾ ਹੈ, ਉਸ ਨੂੰ ਪਾਸ ਨਹੀਂ ਕਰਾਂਗੇ, ਕਿਸਾਨਾਂ ਤੇ ਜਿਹੜੇ ਪਰਚੇ ਹੋਏ ਆ ਉਹ ਪਰਚੇ ਕੈਂਸਲ ਕੀਤੇ ਜਾਣਗੇ। ਇਹਨਾਂ ਮੰਗਾਂ ਨੂੰ ਸਰਕਾਰ ਨੇ ਪੂਰਾ ਨਹੀਂ ਕੀਤਾ। ਇਸ ਲਈ ਅਸੀਂ ਮਜ਼ਦੂਰਾਂ, ਟ੍ਰੇਡ ਯੂਨੀਅਨ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੋਲਾਂ ਫਰਵਰੀ ਨੂੰ ਹੜਤਾਲ ਕਰ ਰਹੇ ਹਾਂ। ਉਸ ਹੜਤਾਲ ਨੂੰ ਹੁੰਗਾਰਾ ਮਿਲ ਰਿਹਾ ਹੈ। ਟਰਾਂਸਪੋਰਟ ਦੇ ਮੁਲਾਜ਼ਮਾਂ ਨੇ, ਪੀਆਰਟੀਸੀ ਤੇ ਪਨਬੱਸ ਵਾਲਿਆਂ ਨੇ ਉਸ ਦਿਨ ਹੜਤਾਲ ਦਾ ਸਰਕਾਰ ਨੂੰ ਨੋਟਿਸ ਦੇ ਦਿੱਤਾ। ਪੰਜਾਬ ਦੇ ਮੁਲਾਜ਼ਮਾਂ ਦੀਆਂ ਵੱਡੀਆਂ ਜਥੇਬੰਦੀਆਂ ਨੇ ਜਿਹੜੀਆਂ ਸਰਕਾਰੀ ਅਦਾਰਿਆਂ 'ਚ ਕੰਮ ਕਰਦੀਆਂ, ਉਹਨਾਂ ਨੇ ਇੱਥੋਂ ਦੇ ਚੀਫ ਸੈਕਟਰੀ ਨੂੰ ਲਿਖ ਕੇ ਦੇ ਦਿੱਤਾ, ਜ਼ਿਲ੍ਹਿਆਂ ਦੇ ਵਿੱਚੋਂ ਆਪਣੇ ਡੀਸੀਆਂ ਰਾਹੀਂ ਭੇਜ ਦਿੱਤਾ ਕਿ ਅਸੀਂ ਸੋਲਾਂ ਫਰਵਰੀ ਨੂੰ ਹੜਤਾਲ ਤੇ ਜਾ ਰਹੇ ਹਾਂ ਕਿਸਾਨਾਂ ਦੀ ਹਮਾਇਤ ਦੇ ਉੱਤੇ। ਇਸੇ ਤਰ੍ਹਾਂ ਬੈਂਕ ਮੁਲਾਜ਼ਮ ਸਾਡੇ ਵਿੱਚ ਆਪ ਆ ਕੇ ਕਹਿ ਕੇ ਗਿਆ ਕਿ ਅਸੀਂ ਉਸੇ ਦਿਨ ਹੜਤਾਲ ਦਾ ਐਲਾਨ ਕਰਤਾ ਸੀ, ਸੋਲਾਂ ਫਰਵਰੀ ਨੂੰ ਹੜਤਾਲ ਬੰਦ ਹੋਣੀ ਹੋਣੀ ਕਰਨੀ ਆ ਬੈਂਕ ਵਾਲਿਆਂ ਨੇ। ਅਸੀਂ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਨ ਆਏ ਹਾਂ ਕਿ ਜਿਹੜਾ ਅਸੀਂ ਮੋਰਚਾ ਲੜ ਰਹੇ ਸੀ ਦਿੱਲੀ ਦੇ ਵਿੱਚ, ਧੂਰੀ ਦੇ ਦੁਕਾਨਦਾਰਾਂ ਨੇ, ਸ਼ਹਿਰ ਨਿਵਾਸੀਆਂ ਨੇ, ਇੱਥੋਂ ਦੇ ਸਮੁੱਚੇ ਵਰਗ ਨੇ ਸਾਡੀ ਬਹੁਤ ਜ਼ਿਆਦਾ ਮਦਦ ਕੀਤੀ ਹੈ। ਉਸੇ ਤਰ੍ਹਾਂ ਅਸੀਂ ਇਸ ਮਦਦ ਦੇ ਲਈ ਉਹਨਾਂ ਤੋਂ ਆਸ ਰੱਖਦੇ ਹਾਂ ਕਿ ਸੋਲਾਂ ਫਰਵਰੀ ਨੂੰ ਵੀ ਸ਼ਹਿਰ ਨੂੰ ਬੰਦ ਕਰਕੇ, ਦੁਕਾਨਾਂ ਬੰਦ ਕਰਕੇ ਉਹਨੂੰ ਕਾਮਯਾਬ ਕਰਨਗੇ। ਇਸ ਬੇਨਤੀ ਨੂੰ ਲੈ ਕੇ ਸ਼ਹਿਰ।